ਤੁਹਾਨੂੰ ਚੇਤੇ ਹੋਣਾ, ਪਿਛਲੇ ਦਿਨੀਂ ਇੱਕ ਪੰਜਾਬੀ Truck Driver ਦੇ ਵੱਲੋਂ ਕੈਲੀਫੋਰਨੀਆ ਦੇ ਵਿੱਚ ਹਾਦਸੇ ਨੂੰ ਜਨਮ ਦਿੱਤਾ ਗਿਆ। ਉਹਨੇ ਆਪਣੇ ਟਰੱਕ ਦੇ ਨਾਲ ਕਈ ਗੱਡੀਆਂ ਦਾ ਨੁਕਸਾਨ ਕੀਤਾ ਜਦੋਂ ਉਹ ਗੱਡੀਆਂ ਟ੍ਰੈਫਿਕ ਜਾਮ ਦੇ ਵਿੱਚ ਫਸੀਆਂ ਸੀ। ਇਹਨੇ ਬ੍ਰੇਕ ਨਹੀਂ ਲਾਈ, ਤਿੰਨ ਲੋਕਾਂ ਦੀ ਮੌਤ ਹੋਈ, ਚਾਰ ਲੋਕ ਜ਼ਖਮੀ ਹੋਏ ਤੇ ਉਸ ਤੋਂ ਬਾਅਦ ਇੱਕ ਵਾਰ ਫਿਰ ਅਮਰੀਕਾ ਦੇ ਵਿੱਚ ਚਰਚਾ ਚੱਲੀ ਕਿ ਆਖਰ ਕਿੰਨੀ ਦੇਰ ਤੱਕ ਅਣਸਿੱਖੇ ਡਰਾਈਵਰ, ਨਸ਼ੇ ਦੇ ਵਿੱਚ ਡਰਾਈਵਰ, ਲਾਪਰਵਾਹ ਡਰਾਈਵਰ ਅਮਰੀਕਾ ਦੀਆਂ ਸੜਕਾਂ ਦੇ ਉੱਤੇ ਬੇਕਸੂਰਾਂ ਦੀ ਇਵੇਂ ਜਾਨ ਲੈਂਦੇ ਰਹਿਣਗੇ। ਉਸ ਤੋਂ ਪਹਿਲਾਂ ਹਰਜਿੰਦਰ ਸਿੰਘ ਦਾ ਕੇਸ ਸਾਹਮਣੇ ਆਇਆ ਸੀ, ਜਿਹਦੇ ਕੋਲੋਂ ਗਲਤ ਯੂ ਟਰਨ ਲਿਆ ਗਿਆ ਤੇ ਜਿਹਦੇ ਕਰਕੇ ਤਿੰਨ ਲੋਕਾਂ ਦੀ ਮੌਤ ਹੋਈ ਸੀ। ਜਦੋਂ ਜਸ਼ਨਪ੍ਰੀਤ ਸਿੰਘ ਵਾਲਾ ਮਾਮਲਾ ਸਾਹਮਣੇ ਆਇਆ ਤਾਂ ਉੱਥੋਂ ਦੀ ਪੁਲਿਸ ਦੇ ਹਵਾਲੇ ਨਾਲ ਜਾਣਕਾਰੀ ਆਈ ਕਿ ਇਸ ਮੁੰਡੇ ਨੇ, ਇਸ ਡਰਾਈਵਰ ਨੇ ਡਰਾਈਵਿੰਗ ਦੇ ਵੇਲੇ ਨਸ਼ਾ ਕੀਤਾ ਸੀ, ਨਸ਼ੇ ਦੇ ਵਿੱਚ ਇਹ ਧੁੱਤ ਸੀ। ਇਧਰਲੇ ਪਾਸੇ ਪੰਜਾਬ ਦੇ ਵਿੱਚ ਉਹਦੇ ਪਰਿਵਾਰਕ ਮੈਂਬਰਾਂ ਨੇ, ਮਾਪਿਆਂ ਨੇ, ਪਿੰਡ ਵਾਸੀਆਂ ਨੇ, ਦੋਸਤਾਂ ਮਿੱਤਰਾਂ ਨੇ, ਸਕੇ ਸੰਬੰਧੀਆਂ ਨੇ ਇਹ ਗੱਲ ਕਹੀ ਕਿ ਉਹ ਗੁਰਸਿੱਖ ਮੁੰਡਾ, ਉਹਨੇ ਕਦੇ ਨਸ਼ੇ ਨੂੰ ਟੱਚ ਵੀ ਨਹੀਂ ਕੀਤਾ, ਇਹ ਇਲਜ਼ਾਮ ਝੂਠੇ ਆ। ਤੇ ਪਰਿਵਾਰ ਸੱਚਾ ਨਿਕਲਿਆ, ਉੱਥੋਂ ਦੇ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਝੂਠੀ ਨਿਕਲੀ ਆ, ਕਿਉਂਕਿ ਇਸ ਮੁੰਡੇ ਨੇ ਨਸ਼ਾ ਨਹੀਂ ਸੀ ਕੀਤਾ ਹੋਇਆ। ਇਹ ਹੁਣ ਉਹਦੀ ਬਲੱਡ ਦੀ ਰਿਪੋਰਟ ਸਾਹਮਣੇ ਆਈ ਆ, ਕਿਉਂਕਿ ਉੱਥੇ ਜਦੋਂ ਬਲੱਡ ਲੈ ਕੇ ਤੇ ਬਾਅਦ ਦੇ ਵਿੱਚ ਨਸ਼ੇ ਦੀ ਕਿੰਨੀ ਮਾਤਰਾ, ਕਿਹੜੇ ਨਸ਼ੇ ਦੇ ਕਿੰਨੇ ਅੰਸ਼ ਪਾਏ ਗਏ ਆ, ਇਹ ਜਦੋਂ ਵੇਰਵਾ ਸਾਹਮਣੇ ਆਇਆ ਤਾਂ ਪਤਾ ਲੱਗਾ ਜੀ ਕਿ ਜਸ਼ਨਪ੍ਰੀਤ ਸਿੰਘ ਨੇ ਲਾਪਰਵਾਹੀ ਨਾਲ ਟਰੱਕ ਚਲਾਇਆ, ਉਹਨੇ ਬੇਕਸੂਰ ਲੋਕਾਂ ਦੀ ਜਾਨ ਲਈ ਆ। ਕਸੂਰਵਾਰ ਉਹ ਬਹੁਤ ਵੱਡਾ, ਪਰ ਉਹਨੇ ਨਸ਼ਾ ਉਸ ਵੇਲੇ ਨਹੀਂ ਸੀ ਕੀਤਾ। ਉਹਦੇ ਖੂਨ ਦੇ ਵਿੱਚੋਂ ਕੋਈ ਨਮੂਨਾ, ਕੋਈ ਅੰਸ਼ ਕਿਸੇ ਵੀ ਨਸ਼ੇ ਦਾ ਨਹੀਂ ਮਿਲਿਆ। ਇਹ ਇੱਕ ਰਾਹਤ ਵਾਲੀ ਗੱਲ ਆ ਪਰਿਵਾਰਕ ਮੈਂਬਰਾਂ ਦੇ ਲਈ, ਕਿਉਂਕਿ ਇਸ ਮੁੰਡੇ ਦੀ ਬਦਨਾਮੀ ਪੰਜਾਬ ਦੇ ਵਿੱਚ ਹੋ ਗਈ ਸੀ ਬਹੁਤ ਵੱਡੇ ਪੱਧਰ ਤੇ ਵੀ ਇਹ ਤਾਂ ਨਸ਼ੇ ਵਿੱਚ ਧੁੱਤ ਹੋ ਕੇ ਟਰੱਕ ਚਲਾਉਂਦਾ ਸੀ, ਇਹਦੇ ਕਰਕੇ ਇਹਨੇ 12-13 ਗੱਡੀਆਂ ਠੋਕ ਦਿੱਤੀਆਂ, ਬਾਅਦ ਦੇ ਵਿੱਚ ਫੁੱਟਪਾਥ ਤੇ ਖੜੀਆਂ ਗੱਡੀਆਂ ਨੂੰ ਵੀ ਠੋਕ ਦਿੱਤਾ। ਸੋ ਇਸ ਮਾਮਲੇ ਦੇ ਵਿੱਚ ਤਾਂ ਉਹਦੇ ਬਚਾਅ ਹੋ ਗਿਆ, ਉਹਨੇ ਨਸ਼ਾ ਨਹੀਂ ਕੀਤਾ, ਪਰ ਕਸੂਰ ਤਾਂ ਕਸੂਰ ਆ। ਲੰਮੇ ਸਮੇਂ ਵਾਸਤੇ ਜਸ਼ਨਪ੍ਰੀਤ ਸਿੰਘ ਨੂੰ ਸਜ਼ਾ ਹੋ ਸਕਦੀ ਆ ਤੇ ਸਜ਼ਾ ਤੋਂ ਬਾਅਦ ਉਹਨੂੰ ਡਿਪੋਰਟ ਵੀ ਕੀਤਾ ਜਾਣਾ, ਇਹ ਗੱਲ ਪੱਕੀ ਆ। ਭਾਵੇਂ ਕਿ ਸਾਡੇ ਜਜ਼ਬਾਤ ਨਾਲ ਆ, ਅਸੀਂ ਇਹ ਗੱਲ ਕਹਿੰਦੇ ਜੀ ਕਿ ਇਸ ਨੌਜਵਾਨ ਦਾ ਬਚਾਅ ਹੋ ਜੇ, ਪਰ ਸਾਡੇ ਕਹਿਣ ਦੇ ਨਾਲ ਕੁਝ ਨਹੀਂ ਹੋਣਾ, ਉਹ ਅਮਰੀਕਾ ਦੇ ਕਾਨੂੰਨ ਦੇ ਮੁਤਾਬਕ ਸਾਰਾ ਕੁਝ ਹੋਣਾ। ਪਰ ਜਦੋਂ ਹੁਣ ਲਗਾਤਾਰ ਲਾਪਰਵਾਹੀ ਨਾਲ ਟਰੱਕ ਚਲਾਉਣ ਦੀਆਂ ਖਬਰਾਂ ਆਉਂਦੀਆਂ, ਜਦੋਂ ਲਗਾਤਾਰ ਲਾਪਰਵਾਹੀ ਦੇ ਕਰਕੇ ਬੇਕਸੂਰ ਲੋਕ ਉੱਥੋਂ ਦੀਆਂ ਸੜਕਾਂ ਦੇ ਉੱਤੇ ਮਰ ਰਹੇ ਆ, ਤੇ ਫਿਰ ਟਰੰਪ ਸਰਕਾਰ ਦੇ ਵੱਲੋਂ ਇੱਕ ਬਹੁਤ ਵੱਡਾ ਫੈਸਲਾ ਕੀਤਾ ਗਿਆ। ਹੁਣ ਗੌਰ ਨਾਲ ਸੁਣਿਓ, ਖਾਸ ਕਰਕੇ ਸਾਡੇ ਪੰਜਾਬੀ Truck Driver ਵੀਰ ਭੈਣ ਇਹ ਜ਼ਰੂਰ ਸੁਣਨ। ਉੱਥੋਂ ਦੀ ਸਰਕਾਰ ਨੇ ਇਹ ਐਲਾਨ ਕੀਤਾ ਕਿ ਭਾਈ ਅਸੀਂ ਸੜਕ ਦੇ ਉੱਤੇ ਜਾਂਦੇ ਹੋਏ ਟਰੱਕ ਨੂੰ ਰੋਕ ਕੇ ਪੁਲਿਸ ਮੁਲਾਜ਼ਮ ਉਹਦੀ ਇੰਗਲਿਸ਼ ਸਪੀਕਿੰਗ ਦਾ ਟੈਸਟ ਲੈਣਗੇ। ਜੇ ਤਾਂ ਉਹ ਅੰਗਰੇਜ਼ੀ ਦੇ ਵਿੱਚ ਗੱਲ ਕਰ ਸਕਿਆ ਤਾਂ ਠੀਕ ਆ, ਨਹੀਂ ਤਾਂ ਫਿਰ ਉਹਦਾ ਲਾਇਸੈਂਸ ਰੱਦ ਹੋ ਜਾਇਆ ਕਰਨਾ। ਤੇ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਵੱਡੀ ਗਿਣਤੀ ਵਿੱਚ 7000 ਦੇ ਕਰੀਬ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਵੀ ਕੀਤੇ ਗਏ ਆ, ਕਿਉਂਕਿ ਉਹ ਜ਼ਰੂਰੀ ਅੰਗਰੇਜ਼ੀ ਦੀ ਵਰਤੋਂ ਨਹੀਂ ਕਰ ਸਕੇ, ਅੰਗਰੇਜ਼ੀ ਉਹ ਬੋਲ ਨਹੀਂ ਸਕੇ, ਉਹ ਜਿਹੜੇ ਸਾਈਨ ਬੋਰਡ ਲੱਗੇ ਹੋਏ ਆ ਸਾਹਮਣੇ ਅੰਗਰੇਜ਼ੀ ਦੇ ਵਿੱਚ, ਉਹਨਾਂ ਨੂੰ ਪਛਾਣ ਨਹੀਂ ਸਕੇ। ਇਸ ਕਰਕੇ ਉਹਨਾਂ ਦੇ Truck Driver licence ਆ ਜਿਹੜੇ ਉਹ ਰੱਦ ਕਰ ਦਿੱਤੇ ਗਏ ਆ। ਹੁਣ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਕਿ ਪੰਜਾਬ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਚਰਚਾ ਚੱਲਿਆ ਕਿ ਕੀ ਆਉਂਦੇ ਸਮੇਂ ਦੇ ਵਿੱਚ ਜਿਹੜੇ ਬਾਕੀ ਪੰਜਾਬੀ Truck Driver ਆ ਉਹਨਾਂ ਦੇ ਉੱਤੇ ਵੀ ਸੰਕਟ ਦੀ ਘੜੀ ਆ। ਇਹ ਗੱਲ ਸੱਚੀ ਆ ਕਿ ਸੰਕਟ ਦੀ ਘੜੀ ਆ। ਜੇਕਰ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ, ਜੇਕਰ ਤੁਸੀਂ ਉੱਥੋਂ ਦੀ ਬੋਲਚਾਲ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਮੁਹਾਰਤ ਨਹੀਂ ਰੱਖਦੇ, ਜੇਕਰ ਤੁਸੀਂ ਸਾਈਨ ਬੋਰਡ ਪੜ੍ਹਨੇ ਨਹੀਂ ਜਾਣਦੇ ਤੇ ਜੇਕਰ ਤੁਸੀਂ ਟਰੱਕ ਚਲਾ ਕੇ ਜਾ ਰਹੇ ਹੋ, ਪੁਲਿਸ ਤੁਹਾਨੂੰ ਕਿਤੇ ਵੀ ਰੋਕ ਕੇ ਤੁਹਾਡਾ ਟੈਸਟ ਲਊਗੀ। ਜੇ ਤੁਸੀਂ ਟੈਸਟ ਦੇ ਵਿੱਚੋਂ ਪਾਸ ਨਾ ਹੋਏ ਤੇ ਫਿਰ ਤੁਹਾਨੂੰ ਨਾਲ ਦੀ ਨਾਲ ਹੀ ਉਹ ਲਾਇਸੈਂਸ ਰੱਦ ਕਰਕੇ ਤੇ ਬਿਲਕੁਲ ਸੜਕ ਤੋਂ ਲਾਹ ਦਿੱਤਾ ਜਾਊਗਾ, ਤੁਸੀਂ ਟਰੱਕ ਚਲਾਉਣ ਦੇ ਹੱਕਦਾਰ ਨਹੀਂ। ਉੱਥੋਂ ਦੀ ਪੁਲਿਸ ਦੇ ਵੱਲੋਂ, ਉੱਥੋਂ ਦੀ ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇੱਥੋਂ ਦੀ ਜ਼ੁਬਾਨ ਅੰਗਰੇਜ਼ੀ ਆ, ਇੱਥੋਂ ਦੀ ਬੋਲੀ ਅੰਗਰੇਜ਼ੀ ਆ, ਕਮਿਊਨੀਕੇਸ਼ਨ ਦੀ, ਸੰਚਾਰ ਦੀ ਭਾਸ਼ਾ ਅੰਗਰੇਜ਼ੀ ਆ। ਜੇ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ, ਤੁਸੀਂ ਨਾ ਸਮਝ ਸਕਦੇ ਹੋ ਨਾ ਸਮਝਾ ਸਕਦੇ ਹੋ। ਇਸ ਕਰਕੇ ਤੁਹਾਨੂੰ ਇਹ ਜ਼ੁਬਾਨ ਮੁਹਾਰਤ ਵਾਲੀ ਹੋਣੀ ਚਾਹੀਦੀ ਆ, ਇਸ ਜ਼ੁਬਾਨ ਦੇ ਵਿੱਚ ਮੁਹਾਰਤ ਹਾਸਲ ਕਰਨੀ ਪਊਗੀ। ਨਾਲ ਇਹ ਵੀ ਗੱਲ ਕਹੀ ਗਈ ਆ ਕਿ ਪਿਛਲੀ ਸਰਕਾਰ ਨੇ ਇੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਅਣਗਹਿਲੀਆਂ ਵਰਤ ਕੇ ਲਾਇਸੈਂਸ ਜਾਰੀ ਕੀਤੇ। ਕੈਲੀਫੋਰਨੀਆ ਦੇ ਵਿੱਚ ਖਾਸ ਕਰਕੇ ਘੱਟ ਪੜ੍ਹੇ ਲਿਖੇ ਲੋਕਾਂ ਦੇ, ਘੱਟ ਮੁਹਾਰਤ ਵਾਲੇ ਲੋਕਾਂ ਦੇ, ਅੰਗਰੇਜ਼ੀ ਜਿਨ੍ਹਾਂ ਨੂੰ ਮਾੜੀ ਮੋਟੀ ਆਉਂਦੀ ਆ, ਉਹਨਾਂ ਦੇ ਲਾਇਸੈਂਸ ਜਾਰੀ ਕੀਤੇ ਗਏ ਆ, ਜਿਹਦੇ ਕਰਕੇ America ਦੇ ਵਿੱਚ ਇਸ ਵੇਲੇ ਇਸ ਤਰੀਕੇ ਨਾਲ ਹਾਦਸੇ ਵਾਪਰਦੇ ਆ। ਥੋੜ੍ਹਾ ਜਿਹਾ ਵਿਸਥਾਰ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ ਕਿ America ਦੇ ਵਿੱਚ ਇਸ ਵੇਲੇ ਪੰਜਾਬੀ ਡਰਾਈਵਰ ਨੇ ਜਿਹੜੇ ਉਹ 1.5 ਲੱਖ ਦੀ ਗਿਣਤੀ ਦੇ ਵਿੱਚ ਆ। ਇਹਦੇ ਵਿੱਚ Truck Driver ਵੀ ਆ, ਬੱਸ ਡਰਾਈਵਰ ਵੀ ਆ, ਟੈਕਸੀ ਡਰਾਈਵਰ ਵੀ ਆ, ਹੋਰ ਕਈ ਵਾਹਨ ਨੂੰ ਚਲਾਉਣ ਵਾਲੇ ਵੀ ਆ। ਤੇ ਜਿਹੜੇ America ਦੇ ਟਰਾਂਸਪੋਰਟ ਸੈਕਟਰੀ ਆ ਸੀਨ ਡਫੀ, ਉਹਨਾਂ ਨੇ ਗੱਲ ਕਹੀ ਹੈ ਜੀ ਕਿ 30 ਅਕਤੂਬਰ ਤੱਕ ਚੱਲੇ ਇੰਗਲਿਸ਼ ਟੈਸਟ ਦੇ ਵਿੱਚ ਕਈ ਡਰਾਈਵਰ ਸਹੀ ਤਰੀਕੇ ਦੇ ਨਾਲ ਅੰਗਰੇਜ਼ੀ ਨਹੀਂ ਬੋਲ ਸਕੇ ਤੇ ਕੁਝ ਇੰਗਲਿਸ਼ ਦੇ ਵਿੱਚ ਲਿਖੇ ਹੋਏ ਟ੍ਰੈਫਿਕ ਸਾਈਨ ਬਾਰੇ ਨਹੀਂ ਦੱਸ ਸਕੇ। ਇਹਦੇ ਕਰਕੇ ਇਹਨਾਂ ਦੇ ਲਾਇਸੈਂਸ ਹੁਣ ਰੱਦ ਕਰ ਦਿੱਤੇ ਗਏ ਆ ਤੇ ਬਹੁਤ ਸਾਰਿਆਂ ਦੇ ਕੀਤੇ ਜਾਣਗੇ ਜੇਕਰ ਉਹ ਅੰਗਰੇਜ਼ੀ ਨਾ ਬੋਲ ਸਕੇ ਤਾਂ। ਨਾਲ ਇਹ ਵੀ ਗੱਲ ਕਹੀ ਆ ਕਿ ਅਮਰੀਕੀ ਸਰਕਾਰ ਕਰੀਬ 2 ਮਹੀਨੇ ਪਹਿਲਾਂ ਭਾਰਤੀ ਡਰਾਈਵਰਾਂ ਦੇ ਵੀਜ਼ੇ ਦੇ ਉੱਤੇ ਰੋਕ ਵੀ ਲਾ ਚੁੱਕੀ ਆ। ਤੇ ਅਗਲੀ ਗੱਲ ਮਹੱਤਵਪੂਰਨ ਇਹ ਆ, ਸੜਕ ਦੇ ਉੱਤੇ ਹੀ ਪੁਲਿਸ ਟੈਸਟ ਲੈ ਰਹੀ ਆ ਤੇ ਇਹਦੇ ਵਿੱਚ ਹੋਰ ਸਖਤੀ ਵਰਤੀ ਜਾ ਰਹੀ ਆ। ਕੈਲੀਫੋਰਨੀਆ ਦੇ ਵਿੱਚ ਅੰਗਰੇਜ਼ੀ ਟੈਸਟ ਆ ਜਿਹੜਾ ਉਹ ਸਖਤੀ ਨਾਲ ਨਹੀਂ ਲਿਆ ਜਾਂਦਾ, ਸੀਨ ਡਫੀ ਨੇ ਇਹ ਗੱਲ ਕਹੀ ਆ। ਇਸੇ ਕਰਕੇ ਅਣਗਹਿਲੀਆਂ ਦੇ ਨਾਲ America ਦੀਆਂ ਵੱਖ-ਵੱਖ ਸੜਕਾਂ ਦੇ ਉੱਤੇ, ਹਾਈਵੇ ਦੇ ਉੱਤੇ ਲੋਕ ਮਰਜ਼ੀ ਮੁਤਾਬਕ ਡਰਾਈਵਿੰਗ ਕਰਦੇ ਆ, ਜਿਹਦੇ ਕਰਕੇ ਲਗਾਤਾਰ ਹਾਦਸੇ ਵਾਪਰ ਰਹੇ ਆ। ਇਸੇ ਕਰਕੇ ਟਰੰਪ ਸਰਕਾਰ ਦੇ ਵੱਲੋਂ ਕੈਲੀਫੋਰਨੀਆ ਦਾ ਫੰਡ ਬਜਟ ਰੋਕ ਦਿੱਤਾ ਗਿਆ। ਪਤਾ ਲੱਗਾ ਵੀ ਟਰੰਪ ਨੇ ਕੈਲੀਫੋਰਨੀਆ ਦਾ ਟਰਾਂਸਪੋਰਟ ਡਿਵੈਲਪਮੈਂਟ ਫੰਡ ਰੋਕ ਦਿੱਤਾ, ਜਿਹਦੇ ਕਰਕੇ ਉੱਥੇ ਇੱਕ ਝਟਕੇ ਵਾਲੀ ਗੱਲ ਆ। ਇਹ ਸੱਚ ਹੈ ਕਿ ਅਣਗਹਿਲੀਆਂ ਦੇ ਕਰਕੇ ਸੜਕ ਹਾਦਸੇ ਇੱਥੇ ਵੀ ਵਾਪਰਦੇ ਆ, America ਦੇ ਵਿੱਚ ਵੀ ਵਾਪਰਦੇ ਆ, ਕੈਨੇਡਾ ਦੇ ਵਿੱਚ ਵੀ ਤੇ ਕਈ ਹੋਰ ਥਾਵਾਂ ਤੇ ਵੀ।
ਪਰ ਇਹ ਵੀ ਸੱਚ ਹੈ ਕਿ ਭਾਰਤ ਦੇ ਵਿੱਚ ਬੰਦਾ ਇੱਕ ਮਰ ਜੇ, ਬੰਦੇ ਪੰਜ ਮਰ ਜਾਣ, ਬੰਦੇ ਸੱਤ ਮਰ ਜਾਣ, ਇੱਥੇ ਬੰਦੇ ਨੂੰ ਜ਼ਮਾਨਤ ਛੇਤੀ ਮਿਲ ਜਾਂਦੀ ਹੈ, ਕਿਉਂਕਿ ਇਹ ਗੱਲ ਕਹੀ ਜਾਂਦੀ ਹੈ ਵੀ ਇਹ ਅਚਾਨਕ ਵਾਪਰਿਆ ਹਾਦਸਾ, ਇਹ ਗਿਣ ਮਿੱਥ ਕੇ ਕੀਤਾ ਗਿਆ ਹਾਦਸਾ ਨਹੀਂ ਆ। ਸੜਕ ਦੇ ਉੱਤੇ ਜਾਂਦਿਆਂ ਕਦੇ ਵੀ ਕੁਝ ਵੀ ਹੋ ਸਕਦਾ, ਇੱਥੇ ਤਰਕ ਇਹ ਆ। ਪਰ ਅਮਰੀਕਾ ਦੀ ਸਰਕਾਰ ਵੀਰੋ ਇਸ ਮਾਮਲੇ 'ਚ ਸਖਤ ਆ। ਜਿਹੜਾ ਹੁਣ ਇਸ ਵੇਲੇ ਨਵੀਆਂ ਸਖਤੀਆਂ ਵਾਲਾ ਹੁਕਮ ਆਇਆ, ਇਹਦੇ ਕਰਕੇ ਉੱਥੋਂ ਦੇ ਟਰਾਂਸਪੋਰਟ ਕਾਰੋਬਾਰ ਨੂੰ ਬਹੁਤ ਵੱਡਾ ਧੱਕਾ ਲੱਗਾ। ਇਸ ਵੇਲੇ ਬਹੁਤ ਸਾਰੇ ਪੰਜਾਬੀ Truck Driver ਇਹ ਗੱਲ ਕਹਿ ਰਹੇ ਆ ਕਿ ਸਖਤੀਆਂ ਵਧਣ ਤੋਂ ਬਾਅਦ ਸਾਨੂੰ ਆਪਣੇ ਟਰੱਕ ਗੈਰਾਜ ਦੇ ਵਿੱਚ ਲਾਉਣੇ ਪਏ ਆ। ਕਈ ਜਿਹੜੇ ਛੋਟੇ ਟਰਾਂਸਪੋਰਟਰ ਆ, ਉਹਨਾਂ ਦੇ ਟਰੱਕ ਗੈਰਾਜ ਦੇ ਵਿੱਚ ਲੱਗੇ ਆ, ਤੇ ਜਦੋਂ ਟਰੱਕ ਗੈਰਾਜ ਦੇ ਵਿੱਚ ਲੱਗਣਗੇ ਤਾਂ ਫਿਰ ਡਰਾਈਵਰ ਕੀ ਕੰਮ ਕਰਨਗੇ? ਸੋ ਕਹਿਣ ਦਾ ਭਾਵ ਇਹ ਜੀ ਕਿ ਅਮਰੀਕਾ ਦੇ ਵੱਲੋਂ ਸਖਤੀਆਂ ਕਿਸੇ ਇੱਕ ਮਾਮਲੇ ਦੇ ਵਿੱਚ ਨਹੀਂ, ਲਗਾਤਾਰ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕੀਤੀਆਂ ਜਾ ਰਹੀਆਂ। ਜੇਕਰ ਤੁਸੀਂ ਕੋਈ ਵੀ ਅਪਰਾਧ ਕਰਦੇ ਹੋ, ਤੁਹਾਨੂੰ ਨਾਲ ਦੀ ਨਾਲ ਬਰੰਗ ਚਿੱਠੀ ਵਾਂਗੂ ਇੰਡੀਆ ਵਾਪਸ ਭੇਜਣਗੇ। ਜੇਕਰ ਤੁਸੀਂ ਸੜਕ ਦੇ ਉੱਤੇ ਕੋਈ ਵੀ ਹਾਦਸਾ ਕਰ ਦਿੰਦੇ ਹੋ, ਤੁਹਾਨੂੰ ਨਾਲ ਦੀ ਨਾਲ ਇੰਡੀਆ ਵਾਪਸ ਭੇਜਣਗੇ। ਜੇਕਰ ਤੁਸੀਂ ਉੱਥੇ 2 ਨੰਬਰ ਦੇ ਵਿੱਚ ਗਏ ਹੋ, ਤੁਹਾਨੂੰ ਨਾਲ ਦੀ ਨਾਲ ਇੰਡੀਆ ਵਾਪਸ ਭੇਜਣਗੇ। ਉਹਨਾਂ ਨੇ ਇਹ ਗੱਲ ਕਹਿਤੀ ਆ ਕਿ ਸਾਡੇ ਕੋਲੇ 50,000 ਤੋਂ ਵੱਧ ਲੋਕਾਂ ਦੀ ਇੱਕ ਸੂਚੀ ਬਣੀ ਆ, ਜਿਹੜੇ ਲੋਕ ਇੱਥੇ 2 ਨੰਬਰ ਦੇ ਵਿੱਚ ਆਏ, ਜਿਹੜੇ ਲੋਕ ਵੀਜ਼ਾ ਆਪਣਾ ਹੋਰ ਤਰ੍ਹਾਂ ਦਾ ਸੀ ਤੇ ਕੰਮ ਹੋਰ ਤਰ੍ਹਾਂ ਦੇ ਕਰਨ ਲੱਗ ਪਏ, ਜਿਹੜੇ ਲੋਕਾਂ ਨੇ ਇੱਥੇ ਗਲਤ ਕੰਮ ਕੀਤੇ ਆ, ਅਪਰਾਧਿਕ ਤੱਤਾਂ ਦੇ ਵਿੱਚ ਸ਼ਾਮਲ ਰਹੇ ਆ, ਉਹਨਾਂ ਨੂੰ ਅਸੀਂ ਕਿਸੇ ਵੀ ਕੀਮਤ ਦੇ ਵਿੱਚ ਅਮਰੀਕਾ ਦੀ ਧਰਤੀ ਦੇ ਉੱਤੇ ਨਹੀਂ ਰਹਿਣ ਦੇਣਾ। ਸੋ ਮੇਰੀ ਬੇਨਤੀ ਆ, ਜਿਹੜੇ ਸਾਡੇ ਡਰਾਈਵਰ ਨੇ, ਉਹ ਭਾਵੇਂ ਭਾਰਤ ਦੇ ਕਿਸੇ ਵੀ ਹਿੱਸੇ ਨਾਲ ਸੰਬੰਧਿਤ ਅਤੇ ਭਾਵੇਂ ਸਾਡੇ ਪੰਜਾਬੀ ਭੈਣਾਂ ਵੀਰ ਆ, ਤੁਸੀਂ ਵੀਰੋ ਅੰਗਰੇਜ਼ੀ ਦੇ ਵਿੱਚ ਮੁਹਾਰਤ ਹਾਸਲ ਕਰੋ। ਹਾਲਾਂਕਿ ਸਾਡੇ ਕੋਲੇ ਤਰਕ ਹੁੰਦੇ ਆ ਕਿ ਭਾਈ ਹੁਣ ਤੱਕ ਵੀ ਤਾਂ ਟਰੱਕ ਵਧੀਆ ਚੱਲਦੇ ਹੀ ਰਹੇ ਆ, ਤੇ ਹੁਣ ਤੱਕ ਨਹੀਂ ਜੇਕਰ ਸਮੱਸਿਆ ਆਈ ਤੇ ਹੁਣ ਕੀ ਆਉਣੀ ਆ। ਇਹ ਸਾਡੇ ਤਰਕ ਟਰੰਪ ਸਰਕਾਰ ਦੇ ਉੱਤੇ ਅਸਰ ਨਹੀਂ ਕਰਦੇ। ਤੁਸੀਂ ਅੰਗਰੇਜ਼ੀ ਦੇ ਵਿੱਚ ਮੁਹਾਰਤ ਹਾਸਲ ਕਰੋ, ਤੁਸੀਂ ਕਿਸੇ ਵੀ ਹਾਦਸੇ ਤੋਂ ਬਚੋ, ਤੁਸੀਂ ਬਚਾ ਕੇ ਚਲਾਓ, ਕਿਉਂਕਿ ਤੁਹਾਡੇ ਵੱਲੋਂ ਜਿਹੜਾ ਟਰੱਕ ਬਚਾ ਕੇ ਚਲਾਇਆ ਜਾਊਗਾ, ਕੋਈ ਵੀ ਵਹੀਕਲ ਬਚਾ ਕੇ ਚਲਾਇਆ ਜਾਊਗਾ, ਉਹਦੇ ਨਾਲ ਸਿੱਧਾ ਤੁਹਾਡੇ ਪਰਿਵਾਰ ਦਾ ਰਿਸ਼ਤਾ, ਤੁਹਾਡੇ ਪਰਿਵਾਰ ਦਾ ਸੰਬੰਧ ਆ। ਕਿਉਂਕਿ ਜੇਕਰ ਤੁਸੀਂ ਗਲਤੀ ਨਹੀਂ ਕਰੋਗੇ ਤਾਂ ਇੱਥੇ ਸੇਕ ਨਹੀਂ ਪਹੁੰਚੂਗਾ, ਪਰ ਜੇਕਰ ਤੁਸੀਂ ਉੱਥੇ ਗਲਤੀ ਕਰਦੇ ਹੋ, ਤੁਸੀਂ ਤਾਂ ਅੰਦਰ ਚਲੇ ਗਏ, ਇੱਥੇ ਪੰਜਾਬ ਦੇ ਵਿੱਚ ਤੁਹਾਡਾ ਪਰਿਵਾਰ ਬਹੁਤ ਵੱਡੇ ਸੰਕਟ ਦੇ ਵਿੱਚ ਆਉਂਦਾ, ਫਿਕਰਾਂ ਦੇ ਵਿੱਚ ਪੈ ਜਾਂਦਾ। ਸੋ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਵੀ ਅਮਰੀਕਾ ਦੇ ਵੱਲੋਂ ਸਖਤੀਆਂ ਬਹੁਤ ਵਰਤੀਆਂ ਗਈਆਂ। ਜਿਹੜੇ ਲੋਕ ਡੌਂਕੀ ਲਾ ਕੇ ਗਏ ਆ, 2 ਨੰਬਰ ਦੇ ਵਿੱਚ ਅਮਰੀਕਾ ਦੇ ਵਿੱਚ ਵੜੇ ਆ, ਪਰ 2 ਨੰਬਰ ਦੇ ਵਿੱਚ ਜਾ ਕੇ ਉੱਥੇ ਬਾਅਦ ਦੇ ਵਿੱਚ ਜ਼ਮਾਨਤ ਲੈ ਕੇ ਤੇ ਫਿਰ ਆਪਦੇ ਕੰਮੀਂ ਧੰਦੀ ਪੈ ਗਏ ਆ, ਪਰ ਉਹਨਾਂ ਨੇ ਕੋਈ ਗਲਤੀ ਕਰਤੀ ਤੇ ਫਿਰ ਉਹਦਾ ਦੋਹਰਾ ਗੁਨਾਹ ਮੰਨਦੇ ਆ। ਇੱਕ ਤੁਸੀਂ ਦੇਸ਼ ਦੇ ਵਿੱਚ ਵੜੇ ਗਲਤ, ਦੂਜਾ ਜ਼ਮਾਨਤ ਤੇ ਬਾਹਰ ਆ, ਤੀਜਾ ਤੁਸੀਂ ਦੇਸ਼ ਦਾ ਨੁਕਸਾਨ ਕੀਤਾ, ਦੇਸ਼ ਦੇ ਨਾਗਰਿਕਾਂ ਦਾ ਨੁਕਸਾਨ ਕੀਤਾ। ਉਹ ਕਹਿੰਦੇ ਜੀ ਅਸੀਂ ਇਸ ਮਾਮਲੇ ਦੇ ਵਿੱਚ ਕਿਸੇ ਨੂੰ ਬਖਸ਼ਣਾ ਨਹੀਂ। ਸੋ ਜੇਕਰ ਤੁਸੀਂ ਪੰਜਾਬੀ Truck Driver ਹੋ ਤਾਂ ਤੁਹਾਡੇ ਲਈ ਬੇਨਤੀ ਹੱਥ ਜੋੜ ਕੇ ਆ, ਤੁਸੀਂ ਅੰਗਰੇਜ਼ੀ ਦੀਆਂ ਕਲਾਸਾਂ ਲਾਓ, ਤੁਸੀਂ ਨਿਪੁੰਨ ਹੋ ਜਾਓ। ਹੋ ਸਕਦਾ ਕਦੇ ਤੁਹਾਨੂੰ ਲੋੜ ਪਵੇ ਹੀ ਨਾ, ਮੰਨ ਲਓ ਤੁਹਾਨੂੰ ਕਦੇ ਪੁਲਿਸ ਰੋਕੇ ਹੀ ਨਾ ਟਰੱਕ ਚਲਾਉਂਦਿਆਂ ਨੂੰ, ਪਰ ਹੋ ਸਕਦਾ ਅਗਲੇ ਘੰਟੇ ਦੇ ਵਿੱਚ ਪੁਲਿਸ ਤੁਹਾਨੂੰ ਰੋਕ ਲਵੇ। ਪਰ ਜੇਕਰ ਤੁਹਾਨੂੰ ਸਹੀ ਤਰੀਕੇ ਨਾਲ ਸਵਾਲ ਸਮਝ ਕੇ ਸਹੀ ਤਰੀਕੇ ਨਾਲ ਉੱਤਰ ਦੇ ਕੇ ਉਹਨਾਂ ਨੂੰ ਸਮਝਾਉਣਾ ਨਾ ਆਇਆ, ਇਹਦਾ ਮਤਲਬ ਇਹ ਆ ਕਿ ਤੁਹਾਡਾ ਡਰਾਈਵਿੰਗ ਲਾਇਸੈਂਸ ਰੱਦ ਹੋ ਜਾਣਾ, ਤੁਸੀਂ ਟਰੱਕ ਚਲਾਉਣ ਦੇ ਕਾਬਿਲ ਨਹੀਂ ਹੋ, ਤੁਹਾਡੇ ਉੱਤੇ ਸਖਤੀ ਵਰਤੀ ਜਾਣੀ ਆ, ਤੁਸੀਂ ਬਿਲਕੁਲ ਵਾਂਝੇ ਹੋ ਗਏ ਹੋ। ਸੋ ਇਸ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ ਸੋਚਣ ਵਿਚਾਰਨ ਦੀ ਲੋੜ ਆ। ਤੇ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਆਪਾਂ ਜਾਣਦੇ ਹਾਂ, ਭਾਰਤ ਦੇ ਵਿੱਚੋਂ America ਦੇ ਵਿੱਚ ਟਰੱਕ ਡਰਾਈਵਰਾਂ ਵਾਲੇ ਵੀਜ਼ੇ ਦੇ ਉੱਤੇ ਰੋਕ ਲਾ ਦਿੱਤੀ ਗਈ ਆ। ਜੋ ਜੋ ਬੀਤੇ ਦੇ ਵਿੱਚ ਵਾਪਰਿਆ, ਉਹਦੇ ਕਰਕੇ ਸਾਰਾ ਕੁਝ ਹੋਇਆ। ਮੈਂ ਨਹੀਂ ਇਹ ਗੱਲ ਕਹਿੰਦਾ ਵੀ ਸਿਰਫ ਹਰਜਿੰਦਰ ਸਿੰਘ ਤੇ ਜਸ਼ਨਪ੍ਰੀਤ ਕਰਕੇ ਸਾਰਾ ਕੁਝ ਹੋ ਰਿਹਾ। ਬੀਤੇ ਵੇਲੇ ਦੇ ਵਿੱਚ ਹੋਰ ਵੀ ਬੜੇ ਲੋਕਾਂ ਦੇ ਵੱਲੋਂ ਬੜੀਆਂ ਗਲਤੀਆਂ ਕੀਤੀਆਂ ਗਈਆਂ, ਜਿਹਦੇ ਕਰਕੇ ਉੱਥੇ America ਦੀ ਸਰਕਾਰ ਨੇ ਇੰਨੀ ਵੱਡੀ ਸਖਤੀ ਵਰਤੀ ਆ। ਸਖਤੀਆਂ ਇੱਥੇ ਵੀ ਹੋਣੀਆਂ ਚਾਹੀਦੀਆਂ। ਕੋਈ ਵੀ ਗਲਤੀ ਕਰੇ ਇੱਥੇ ਵੀ ਨਹੀਂ ਬਖਸ਼ਣਾ ਚਾਹੀਦਾ, ਕੋਈ ਵੀ ਗਲਤੀ ਕਰੇ ਉੱਥੇ ਵੀ ਨਹੀਂ ਬਖਸ਼ਣਾ ਚਾਹੀਦਾ। ਹਾਦਸਾ, ਅਸੀਂ ਇਹ ਗੱਲ ਕਹਿੰਦੇ ਕਿ ਕੋਈ ਵੀ ਜਾਣਬੁੱਝ ਕੇ ਨਹੀਂ ਚਾਹੁੰਦਾ, ਪਰ ਹਾਦਸੇ ਦੇ ਵਿੱਚ ਜਿਹੜੇ ਮਾਰੇ ਜਾਂਦੇ ਆ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜੋ ਕੁਝ ਵਾਪਰਦਾ, ਆਪਾਂ ਨੂੰ ਉਧਰਲਾ ਪਾਸਾ ਵੀ ਮਹਿਸੂਸ ਕਰਨਾ ਚਾਹੀਦਾ। ਦੂਜੀ ਗੱਲ ਇਹ ਆ, ਕੁਝ ਕੁ ਥਾਵਾਂ ਦੇ ਉੱਤੇ ਟਰੱਕ ਡਰਾਈਵਰ ਵੀਰਾਂ ਦੇ ਉੱਤੇ ਇਹ ਵੀ ਕੁਝ ਲੋਕ ਦੋਸ਼ ਲਾਉਂਦੇ ਆ ਵੀ ਭਾਈ ਉੱਥੇ ਵੀਡੀਓ ਚੱਲਦੀ ਹੁੰਦੀ ਆ ਟਰੱਕ ਦੇ ਵਿੱਚ। ਮੈਂ ਨਹੀਂ ਕਹਿੰਦਾ ਵੀ ਸਾਰੇ ਵੀਰ ਇਦਾਂ ਕਰਦੇ ਆ, ਪਰ ਕੁਝ ਕੁ ਸ਼ਾਇਦ ਕਰਦੇ ਹੋਣ, ਕੁਝ ਕੁ ਸ਼ਾਇਦ ਜਿਹੜੇ ਉਹ ਕਰਦੇ ਆ, ਜਿਹੜੇ ਕੋਈ ਅਣਗਹਿਲੀ ਵਰਤਦੇ ਕਿਸੇ ਵੀ ਤਰ੍ਹਾਂ ਦੀ, ਤੇ ਭਾਈ ਉਹਨਾਂ ਨੂੰ ਵੀ ਬੇਨਤੀ ਹੈ ਕਿ ਭਾਈ ਤੁਸੀਂ ਇਹ ਕੁਝ ਵੀ ਨਾ ਕਰਿਆ ਕਰੋ। ਟਰੱਕ ਚਲਾਉਣ ਵੇਲੇ ਇਕੱਲਾ ਟਰੱਕ ਚਲਾਉਣਾ, ਆਪਾਂ ਹੋਰ ਆਲੇ ਦੁਆਲੇ ਦੀਆਂ ਗੱਲਾਂ ਜਾਂ ਵੀਡੀਓ ਦੇਖਣ ਦਾ ਕੰਮ ਜਾਂ ਰੀਲਾਂ ਦੇਖਣ ਦਾ ਕੰਮ ਬਿਲਕੁਲ ਨਹੀਂ ਕਰਨਾ। ਕਿਉਂਕਿ ਜਸ਼ਨਪ੍ਰੀਤ ਦੇ ਉੱਤੇ ਇੱਕ ਨਵਾਂ ਸਵਾਲ ਉੱਠਿਆ, ਨਸ਼ਾ ਤਾਂ ਉਹਨੇ ਕੀਤਾ ਨਹੀਂ ਸੀ ਤੇ ਫਿਰ ਉਹਨੇ ਇੰਨਾ ਵੱਡਾ ਹਾਦਸਾ ਕਿਉਂ ਕਰਤਾ? ਆਪਾਂ ਨਸ਼ੇ ਦੇ ਵਿੱਚ ਤਾਂ ਮੰਨਦੇ ਵੀ ਭਾਈ ਧੁੱਤ ਹੋ ਗਿਆ, ਉਹਨੇ ਗਲਤੀ ਕੀਤੀ ਨਸ਼ਾ ਕਰਕੇ, ਤੇ ਫਿਰ ਉਹਨੇ ਇੰਨੀਆਂ ਗੱਡੀਆਂ ਠੋਕਤੀਆਂ। ਉਹਨੇ ਨਸ਼ਾ ਵੀ ਨਹੀਂ ਕੀਤਾ, ਇੰਨੀਆਂ ਗੱਡੀਆਂ ਵੀ ਠੋਕਤੀਆਂ, ਤਿੰਨ ਬੰਦੇ ਵੀ ਮਾਰੇ ਗਏ, ਤੇ ਫਿਰ ਇਹ ਰੀਲਾਂ ਵੇਂਹਦਾ ਸੀ ਜਾਂ ਇਹਦੀ ਬ੍ਰੇਕ ਖਰਾਬ ਹੋ ਗਈ ਜਾਂ ਇਹਦੇ ਕੋਲੋਂ ਬੈਲੈਂਸ ਨਹੀਂ ਹੋਇਆ ਜਾਂ ਇਹਦੇ ਕੋਲੋਂ ਸਟੀਅਰਿੰਗ ਨਹੀਂ ਸੰਭਲਿਆ ਜਾਂ ਕੋਈ ਹੋਰ ਕਾਰਨ ਬਣਿਆ, ਇਹ ਇੱਕ ਬਹੁਤ ਵੱਡਾ ਸਵਾਲ ਆ। ਸੋ ਵੇਹਨੇ ਕੀ ਬਣਦਾ, ਪਰ ਕੁੱਲ ਮਿਲਾ ਕੇ ਬੇਨਤੀ ਸਿਰਫ ਇੰਨੀ ਆ ਕਿ ਭਾਈ ਤੁਸੀਂ ਜੇਕਰ ਉੱਥੇ ਟਰੱਕ ਚਲਾਉਂਦੇ ਹੋ ਤਾਂ ਸੰਭਲ ਕੇ ਚਲਾਓ, ਤੁਸੀਂ ਅੰਗਰੇਜ਼ੀ ਦੇ ਵਿੱਚ ਮੁਹਾਰਤ ਹਾਸਲ ਕਰੋ। ਉੱਥੇ ਟਰੱਕ ਡਰਾਈਵਰਾਂ ਦੀ ਮੰਗ ਬਹੁਤ ਆ। ਹਾਲੇ ਵੀ ਮੇਰਾ ਖਿਆਲ ਆ ਵੀ ਉੱਥੇ 27,000 ਤੋਂ ਵੱਧ ਟਰੱਕ ਡਰਾਈਵਰਾਂ ਦੀ ਕਮੀ ਪਾਈ ਜਾ ਰਹੀ ਆ, ਜਿਹਦੇ ਕਰਕੇ ਉੱਥੇ ਢੋਆ ਢੁਆਈ ਦੇ ਸਮਾਨ ਦੇ ਵਿੱਚ ਕਈ ਮਿਲੀਅਨ ਡਾਲਰ ਦਾ ਫਰਕ ਪੈ ਰਿਹਾ, ਨੁਕਸਾਨ ਹੋ ਰਿਹਾ। ਪਰ ਉਹ ਇਹ ਗੱਲ ਕਹਿੰਦੇ ਕਿ ਅਣਸਿੱਖੇ, ਲਾਪਰਵਾਹੀ ਵਾਲੇ ਤੇ ਅੰਗਰੇਜ਼ੀ ਨਾ ਬੋਲ ਸਕਣ ਵਾਲੇ ਲੋਕਾਂ ਦੀ ਸਾਨੂੰ ਲੋੜ ਨਹੀਂ। ਇਹ ਲੋਕ ਸਾਨੂੰ ਸੜਕਾਂ ਦੇ ਉੱਤੇ ਬਿਲਕੁਲ ਨਹੀਂ ਚਾਹੀਦੇ, ਕਿਉਂਕਿ ਜਦੋਂ ਕੋਈ ਹਾਦਸਾ ਵਾਪਰ ਜਾਂਦਾ, ਨਾ ਇਹ ਗੱਲ ਸਮਝ ਸਕਣ ਤੇ ਨਾ ਗੱਲ ਸਮਝਾ ਸਕਣ। ਜਦੋਂ ਕੁਝ ਹੋ ਜਾਂਦਾ, ਫਿਰ ਅਸੀਂ ਇਹਨਾਂ ਦੇ ਨਾਲ ਕਮਿਊਨੀਕੇਸ਼ਨ ਦੇ ਵਿੱਚ ਕਿਵੇਂ ਆਈਏ, ਕਿਵੇਂ ਅਸੀਂ ਕਮਿਊਨੀਕੇਟ ਕਰੀਏ? ਸੋ ਇਹ ਬਹੁਤ ਵੱਡੀਆਂ ਗੱਲਾਂ, ਸਮਝੋ, ਵਿਚਾਰੋ।